ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਇੰਡੀਅਨ ਟੀਵੀ ਨਿਊਜ਼ ਚੈਨਲ ਤੋਂ ਮੈਂ ਬਲਵੀਰ ਸਿੰਘ ਬੱਲ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਲਾਕ ਤਲਵਾੜਾ ਪਿੰਡ ਦੇ ਪਿੰਡ ਭੁੰਬੋਤਾੜ ਵਿਖੇ, ਜਿੱਥੇ ਅੱਜ ਗ੍ਰਾਮ ਪੰਚਾਇਤ ਭੁੰਬੋਤਾੜ ਦੇ ਸਰਪੰਚ ਕਮਲ ਕਿਸ਼ੋਰ ਉਰਫ ਕਾਲੂ ਤੇ ਪੰਚ ਸਾਹਿਬਾਨ ਤੇ ਸਮੂਹ ਪਿੰਡ ਵਾਸੀਆਂ ਦੀ ਅਗਵਾਈ ਹੇਠ ਠਾਠਾਂ ਮਾਰਦਾ ਇੱਕ ਇਕੱਠ ਕੀਤਾ ਗਿਆ, ਜਿਸ ਵਿੱਚ ਹਲਕਾ ਦਸੂਹਾ ਦੇ ਵਿਧਾਇਕ ਸਰਦਾਰ ਕਰਮਵੀਰ ਸਿੰਘ ਘੁੰਮਣ ਜੀ ਨੇ ਹਾਜ਼ਰੀ ਭਰੀ। ਪਿੰਡ ਦੀ ਪੰਚਾਇਤ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਕਰਮਵੀਰ ਸਿੰਘ ਘੁੰਮਣ ਜੀ ਦਾ ਫੁੱਲਾਂ ਤੇ ਨੋਟਾਂ ਦਾ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ ਅਤੇ ਜੀ ਆਇਆਂ ਨੂੰ ਕਿਹਾ ਗਿਆ। ਪਿੰਡ ਭੁੰਬੋਤਾੜ ਅਤੇ ਸਮੂਹ ਪੰਚਾਇਤ ਅਤੇ ਸਮੂਹ ਪਿੰਡ ਵਾਸੀਆਂ ਵੱਲੋਂ ਹਲਕਾ ਵਿਧਾਇਕ ਨੂੰ ਪਿੰਡ ਦੀਆਂ ਸਮੱਸਿਆਵਾਂ ਬਾਰੇ ਜਾਣੂ ਕਰਵਾਇਆ ਗਿਆ। ਹਲਕਾ ਵਿਧਾਇਕ ਜੀ ਨੇ ਸਮੱਸਿਆਵਾਂ ਦਾ ਸਮਾਧਾਨ ਕਰਦੇ ਹੋਏ ਅਧੂਰੇ ਪਏ ਪਿੰਡ ਦੇ ਖੇਡ ਸਟੇਡੀਅਮ ਨੂੰ ਚਾਰ ਲੱਖ ਦੀ ਗ੍ਰਾਂਟ ਦਾ ਚੈੱਕ ਅਤੇ ਦੋ ਲੱਖ ਦੀ ਗ੍ਰਾਂਟ ਦਾ ਚੈੱਕ ਗਲੀਆਂ ਨਾਲੀਆਂ ਨੂੰ ਪੂਰਾ ਕਰਨ ਦੇ ਲਈ ਮੌਕੇ ਤੇ ਪਿੰਡ ਦੀ ਪੰਚਾਇਤ ਨੂੰ ਦਿੱਤਾ। ਪਿੰਡ ਵਿੱਚ ਸਟਰੀਟ ਲਾਈਟਾਂ ਲਗਾਉਣ ਦਾ ਅਤੇ ਅਧੂਰੇ ਪਏ ਸ਼ਮਸ਼ਾਨ ਘਾਟਾਂ ਨੂੰ ਪੂਰਾ ਕਰਨ ਦਾ ਭਰੋਸਾ ਦਿੱਤਾ, ਨਾਲ ਅਪੀਲ ਵੀ ਕੀਤੀ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਸਰਪੰਚ ਪਿੰਡ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਉਣ। ਉਸ ਸਮੇਂ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਜਦੋਂ ਕਾਂਗਰਸ ਪਾਰਟੀ ਨੂੰ ਛੱਡ ਕੇ ਵਿਨੇ ਕੁਮਾਰ ਜੀ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਹਲਕਾ ਵਿਧਾਇਕ ਜੀ ਨੇ ਉਹਨਾਂ ਨੂੰ ਪਾਰਟੀ ਦੇ ਨਿਸ਼ਾਨ ਵਾਲਾ ਸਿਰੋਪਾ ਪਾ ਕੇ ਪਾਰਟੀ ਵਿੱਚ ਸ਼ਾਮਲ ਕੀਤਾ। ਇਸ ਮੌਕੇ ਤੇ ਡਾਕਟਰ ਸ਼ਿਵ ਦੱਤ ਟੋਹਲੂ ਭਟੇੜ ਵਾਲੇ, ਸ਼ੰਭੂ ਦੱਤ, ਪੁਸ਼ਪਿੰਦਰ ਸਿੰਘ ਜੋਗੀ, ਦਫ਼ਤਰ ਇੰਚਾਰਜ ਗੁਰਬਚਨ ਸਿੰਘ ਡਡਵਾਲ, ਸ਼ੇਖਰ ਸਿੱਧੂ, ਅਮਿਤ ਗਿੱਲ, ਸਾਬਕਾ ਸਰਪੰਚ ਕੁਲਦੀਪ ਕੁਮਾਰ ਭੰਬੋਤਾੜ ਹਾਰ ਵਾਲੇ, ਕੇਸਰ ਸਿੰਘ ਪੰਚ, ਮਾਸਟਰ ਮੇਲਾ ਰਾਮ, ਸਰਪੰਚ ਨਰੇਸ਼ ਕੁਮਾਰ ਵਕੀਲ ਬਟਵਾੜਾ ਅਤੇ ਸਮੂਹ ਪਿੰਡ ਵਾਸੀਆਂ ਨੇ ਅਤੇ ਵੱਖ-ਵੱਖ ਪਿੰਡਾਂ ਤੋਂ ਆਏ ਹੋਏ ਪੰਚ ਸਰਪੰਚਾਂ ਨੇ ਅਤੇ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨਾਂ ਨੇ ਹਾਜ਼ਰੀ ਭਰੀ। ਪਿੰਡ ਦੇ ਸਰਪੰਚ ਕਮਲ ਕਿਸ਼ੋਰ ਉਰਫ ਕਾਲੂ, ਸਾਬਕਾ ਸਰਪੰਚ ਕੁਲਦੀਪ ਸਿੰਘ, ਪੰਚ ਕੇਸਰ ਸਿੰਘ ਅਤੇ ਸਮੂਹ ਪੰਚਾਇਤ ਵੱਲੋਂ ਹਲਕਾ ਵਿਧਾਇਕ ਕਰਮਵੀਰ ਸਿੰਘ ਘੁੰਮਣ ਜੀ ਨੂੰ ਮੋਮੈਂਟੋ ਦੇ ਕੇ ਸਨਮਾਨਿਤ ਕੀਤਾ ਗਿਆ।
ਸ਼੍ਰੀ ਕਰਮਵੀਰ ਘੁੰਮਣ ਜੀ, ਉਹਨਾਂ ਨਾਲ ਬੈਠੇ
ਆਓ ਪ੍ਰੋਗਰਾਮ ਦੀ ਸਿੱਧੀ ਖਬਰ ਆਪ ਜੀਆਂ ਨੂੰ ਦਿਖਾਈਏ ਜੀ।
ਤੁਹਾਡੇ ਆਪਣੇ ਬਹੁਤ ਹੀ ਸਤਿਕਾਰਯੋਗ ਸਰਪੰਚ ਕਮਲ ਕਿਸ਼ੋਰ ਜੀ, ਇਸ ਪਿੰਡ ਦੇ ਲੰਬੜਦਾਰ, ਬਹੁਤ ਹੀ ਸਤਿਕਾਰਯੋਗ ਸਾਡੇ ਪਟਵਾੜੇ ਦੇ ਸਰਪੰਚ ਵਕੀਲ ਜੀ, ਕਿਉਂਕਿ ਅੱਜ ਮਕਰ ਸੰਕ੍ਰਾਂਤੀ ਵੀ ਹੈ ਔਰ ਨੌਂ ਸਾਲ ਚ ਪੂਰੇ ਪੰਜਾਬ ਨੇ ਮਨ ਬਣਾਇਆ ਸੀਗਾ ਕਿ ਆਪਾਂ ਬਦਲਾਅ ਲੈ ਕੇ ਆਉਣਾ।
ਪੂਰਾ ਪੰਜਾਬ, ਪੂਰੇ ਪੰਜਾਬ ਦੇ ਲੋਕ ਇਸ ਮਹਾ ਜਿਹੜਾ ਤੁਸੀਂ ਬਦਲਾਵ ਦੋ ਹਜ਼ਾਰ ਬਾਈ ਚ ਲੈ ਕੇ ਆਏ, ਉਸ ਬਦਲਾਵ ਦਾ ਸਭ ਤੋਂ ਵੱਡਾ ਜਿਹੜਾ ਅਸੀਂ ਸੋਚਦੇ ਹਾਂ, ਸਾਡੇ ਪਬਲਿਕ ਸੋਚਦੀ ਹੈ, ਉਹ ਤੁਸੀਂ ਇਹ ਲੈ ਕੇ ਆਏ ਜਿਹੜਾ ਲੋਕਾਂ ਦਾ ਔਰ ਤੁਹਾਡਾ ਜਿਹੜਾ ਵਿੱਚ ਦਾ ਰਸਤਾ, ਉਹ ਬਿਲਕੁਲ ਤੁਸੀਂ ਖਤਮ ਕਰ ਦਿੱਤਾ। ਜਦਕਿ ਇਹ ਪਿਛਲੇ ਜਿੰਨੇ ਵੀ ਪੱਚੀ ਤੀਹ ਸਾਲ ਦਾ ਜਿਹੜਾ ਟਰਨਓਵਰ ਸੀ, ਅਸੀਂ ਵੀ ਦੇਖਿਆ ਤੇ ਸਾਡੇ ਇਲਾਕੇ ਦੇ ਵਿੱਚ ਕੋਈ ਐਮਐਲਏ ਸਾਡੇ ਇਹਨਾਂ ਪਿੰਡਾਂ ਵਾਸਤੇ ਹਰ ਸੋਮਵਾਰ ਨੂੰ ਦਫ਼ਤਰ ਵਿੱਚ ਤੁਹਾਡੀ ਹਾਜ਼ਰੀ 'ਚ ਉੱਥੇ ਆਪਣੇ ਕੰਮ ਕਰਾਉਂਦਾ।
ਜੀ, ਵਕੀਲ ਜੀ, ਬਾਕੀ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ।
ਉਹਨਾਂ ਦੇ ਨਾਲ ਆਏ ਸਾਡੇ ਸਮੂਹ ਪਾਰਟੀ ਦੇ ਵਰਕਰ ਸਾਹਿਬਾਨ, ਸਾਡੇ ਸ਼ਰਮਾ ਜੀ, ਸਾਡੇ ਸ਼ਿਰਕਤ ਕੀਤੀ ਜਿਹਨਾਂ ਨੇ ਠੀਕ ਇੱਕ ਹਫ਼ਤਾ ਪਹਿਲਾਂ ਸਾਡੇ ਐਮਐਲਏ ਸਾਹਿਬ ਦੀ ਕਰਮਠਤਾ ਨੂੰ ਦੇਖਦੇ ਹੋਇਆ ਸਾਡੇ ਔਰ ਸਾਡੇ ਮਨੂ ਸ਼ਰਮਾ ਜੀ, ਜਿਹੜੇ ਰੀੜ੍ਹ ਦੀ ਹੱਡੀ ਹੈ ਸਾਡੇ ਪੋਲਿਟਿਕਸ ਦੀ ਕਲਵਾਰੇ ਦੀ, ਮਨੂ ਸ਼ਰਮਾ ਜੀ, ਜਿਹਨਾਂ ਦੀ ਬਾਈ ਸਰਪੰਚ ਉਹਨਾਂ ਦੇ ਬੇਟੇ ਨੇ, ਸਾਡੇ ਲੰਬੜਦਾਰ ਜੀ ਬੈਠੇ ਪੱਲੀ ਵਾਲੇ, ਔਰ ਸਾਡਾ ਇੱਕ ਬਹੁਤ ਹੀ ਵਧੀਆ ਪਿਆਰਾ ਸਾਥੀ ਹੈ ਰਾਮਪਾਲ, ਚਾਹੇ ਇਹਨੂੰ ਵਿਚਾਰੇ ਨੂੰ ਕੋਈ।
ਇੱਕ ਦਿਨ ਦੀਆਂ ਸੰਗਰਾਂਦ ਦੇ ਦਿਹਾੜੇ ਦੀਆਂ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਔਰ ਨਵੀਂ ਪੰਚਾਇਤ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ ਔਰ ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਦਿਨ ਤੁਰ ਕੇ ਪਿੰਡ ਦੀ ਸੇਵਾ ਕਰਨ ਦਾ ਇਹਨਾਂ ਨੂੰ ਮੌਕਾ ਨੂੰ ਕੰਮ ਕਰਦਾ ਔਰ ਚਾਹੀਦਾ ਵੀ ਹੈ ਕਿ ਜਿਹੜੇ ਵਾਸਤੇ ਸੋਚਦੇ ਨੇ, ਉਹਨਾਂ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ ਹੈ। ਔਰ ਤੁਸੀਂ ਬਹੁਤ ਸਿਆਣਪ ਕੀਤੀ ਹੈ ਕਿ ਤੁਸੀਂ ਇਹੋ ਜਿਹਾ ਜਿਹੜਾ ਸਰਪੰਚ ਹੈ, ਜਿਹੜੀਆਂ ਮੰਗਾਂ ਨੇ ਮਾਸਟਰ ਜੀ ਉਹਨਾਂ ਨੇ ਬਹੁਤ ਡਿਟੇਲ ਦੇ ਵਿੱਚ ਦੱਸੀਆਂ, ਉਹਨਾਂ ਮੰਗਾਂ ਦੇ ਉੱਤੇ ਪ੍ਰੋਪਰ ਜਿਹੜਾ ਗੌਰ ਕੀਤਾ ਜਾਊਗਾ। ਅੱਜ ਦਾ ਜਿਹੜਾ ਮੁੱਖ ਮਕਸਦ ਤੁਹਾਨੂੰ ਇੱਥੇ ਬੁਲਾਉਣ ਦਾ ਹੈ, ਇੱਕ ਤਾਂ ਇੱਕ ਤਾਂ ਸਟੇਡੀਅਮ ਜਿਹੜਾ ਉੱਪਰ ਬਣਦਾ ਪਿਆ ਆ, ਉਹਦਾ ਕੰਮ ਅਜੇ ਅਧੂਰਾ ਹੈ। ਉਹਦੇ ਵਾਸਤੇ ਚਾਰ ਲੱਖ ਦਾ ਚੈੱਕ ਪੰਜਾਬ ਸਰਕਾਰ ਵੱਲੋਂ ਜਿਹੜਾ ਦਿੱਤਾ ਜਾਣਾ ਹੈ ਔਰ ਗਲੀਆਂ ਨਾਲੀਆਂ ਵਾਸਤੇ ਦੋ ਲੱਖ ਦਾ ਜਿਹੜਾ ਚੈੱਕ ਹੈ, ਉਹ ਗ੍ਰਾਮ ਪੰਚਾਇਤ ਨੂੰ ਦਿੱਤਾ ਜਾਣਾ ਹੈ। ਔਰ ਲਾਈਟਾਂ ਜਿਹੜੀਆਂ ਨੇ, ਇਸ ਪੰਚਾਇਤ ਨੇ ਕਾਲੂ ਉਹਨਾਂ ਨੇ ਬਣਨ ਤੋਂ ਪਹਿਲਾਂ ਹੀ ਤੁਹਾਡੇ ਪਿੰਡ ਦੇ ਵਿੱਚ ਮੇਰਾ ਖਿਆਲ ਕਿੰਨੇ ਗਿਆਰਾਂ ਲਾਈਟਾਂ ਪਿੰਡ ਦੇ ਵਿੱਚ ਲੱਗੀਆਂ ਸੀ ਔਰ ਵੀਹ ਲਾਈਟਾਂ ਅਸੀਂ ਹੋਰ ਇਸ ਗ੍ਰਾਮ ਪੰਚਾਇਤ ਨੂੰ ਇਸੇ ਮਹੀਨੇ ਦੇ ਵਿੱਚ ਵਿੱਚ ਹੀ ਜਿਹੜੀਆਂ ਉਹ ਇਹਨਾਂ ਦੇ ਹਵਾਲੇ ਕਰ ਦੇਣੀ। ਉਸ ਤੋਂ ਬਾਅਦ ਜਿਹੜੀਆਂ ਪੱਚੀ ਲਾਈਟਾਂ ਅਗਲੇ ਮਹੀਨੇ ਫੈਬਰੂਅਰੀ ਵਿੱਚ ਇਹਨਾਂ ਨੂੰ ਇਸੇ ਹੀ ਗ੍ਰਾਮ ਪੰਚਾਇਤ ਨੂੰ ਦਿੱਤੀਆਂ ਜਾਣੀਆਂ। ਤਕਰੀਬਨ ਚਾਲੀ ਤੋਂ ਪੰਤਾਲੀ ਲਾਈਟਾਂ ਜਿਹੜੀਆਂ ਤੁਹਾਡੇ ਪਿੰਡ ਦੇ ਵਿੱਚ ਇੱਕ ਦੋ ਮਹੀਨਿਆਂ ਦੇ ਵਿੱਚ ਵਿੱਚ। ਇਸ ਤੋਂ ਇਲਾਵਾ ਲਿੰਕ ਰੋਡਸ ਦੀ ਗੱਲ ਕੀਤੀ ਗਈ ਹੈ ਤੇ ਫੈਬਰੂਅਰੀ ਦੇ ਵਿੱਚ ਜਿਹੜੇ ਆ ਸਾਰੀਆਂ ਸੜਕਾਂ ਤੇ ਟੈਂਡਰ ਲੱਗ ਰਹੇ ਆ ਔਰ ਮਾਰਚ, ਅਪ੍ਰੈਲ, ਮਈ ਤੇ ਜੂਨ, ਚਾਰ ਮਹੀਨੇ ਦੇ ਵਿੱਚ ਵਿੱਚ ਜਿਹੜੇ ਕੰਢੀ ਇਲਾਕੇ ਦੇ ਤਕਰੀਬਨ ਬਾਥਰੂਮ ਦੀ ਮੰਗ ਕੀਤੀ ਗਈ ਹੈ, ਦੋ ਲੱਖ ਰੁਪਇਆ ਉਹਦਾ ਉਸ ਬਾਥਰੂਮ ਵਾਸਤੇ ਆਉਂਦੇ ਹਫ਼ਤੇ ਦਸ ਦਿਨ ਦੇ ਵਿੱਚ ਵਿੱਚ ਅਸੀਂ ਤੁਹਾਨੂੰ ਪੰਚਾਇਤ ਨੂੰ ਪਾਵਾਂਗੇ। ਔਰ ਦੋ ਲੱਖ ਰੁਪਇਆ ਸ਼ਮਸ਼ਾਨ ਘਾਟ ਵਾਸਤੇ, ਕੋਈ ਜਿਹੜੀ ਉਹਦੀ ਕੋਈ ਚਾਰ ਦੀਵਾਰੀ ਬਣਨ ਵਾਲੀ ਹੈ ਜਾਂ ਸ਼ੈੱਡ ਕੋਈ ਬਣਨ ਵਾਲਾ, ਥੋੜੇ ਜਿਹੇ ਕਰਕੇ ਉਹ ਸ਼ੁਰੂ ਕਰ ਦਈਏ ਕੰਮ। ਉਸ ਤੋਂ ਬਾਅਦ ਜਦੋਂ ਨਵੇਂ ਫੰਡ ਆਉਣਗੇ, ਫਿਰ ਤੁਹਾਨੂੰ ਹੋਰ ਫੰਡ ਦੇ ਕੇ ਸ਼ਮਸ਼ਾਨ ਘਾਟ ਦੇ ਹਾਲਾਤ ਜਿਹੜੇ ਅੱਗੇ ਨਾਲੋਂ ਬਿਹਤਰ ਬਣਾ ਕੇ ਤੁਹਾਨੂੰ ਦੇਵਾਂਗੇ। ਆਉਂਦੇ ਸਮੇਂ ਦੇ ਵਿੱਚ ਵਿੱਚ ਜਦੋਂ ਜਿੱਦਾਂ ਅਸੀਂ ਆਈ ਜਾਣਾ ਤੁਹਾਡੇ ਕੋਲ, ਤੁਹਾਡੇ ਜਿੰਨੇ ਪਿੰਡ ਦੇ ਕੋਈ ਕੰਮ ਨੇ, ਡੰਗੇ ਬਣਾਉਣ ਵਾਲਾ ਕੰਮ ਹੈ, ਉਹ ਵੀ ਤੁਸੀਂ ਪੰਚਾਇਤ ਨੂੰ ਦੱਸਣਾ ਜਾਂ ਡੰਗੇ ਬਣਨ ਵਾਲੇ ਆ, ਤੁਸੀਂ ਸਾਨੂੰ ਲਿਸਟ ਭੇਜੀ ਜਾਓ ਔਰ ਉਹਦੇ ਮੁਤਾਬਕ ਕੋਈ ਡੰਗੇ ਨੇ ਜਿਹੜੇ ਜੇ ਸਵਾਇਲ ਵਾਲਿਆਂ ਤੋਂ ਬਣਾਉਣ ਵਾਲੇ ਨੇ, ਸਵਾਇਲ ਵਾਲਿਆਂ ਕੋਲ ਬਣਾਵਾਂਗੇ। ਜੇ ਨਰੇਗਾ ਦੇ ਵਿੱਚ ਬਣਨ ਵਾਲੇ ਨੇ, ਉਹ ਪੰਚਾਇਤ ਦੇ ਕੋਲ ਬਣਾਵਾਂਗੇ। ਕਿਸੇ ਦੇ ਪਰਸਨਲ ਡੰਗੇ, ਕੋਈ ਕੰਮ ਵੀ ਕਿਸੇ ਦਾ ਅਧੂਰਾ ਨਹੀਂ ਰਹਿਣ ਦਿੱਤਾ ਅਸੀਂ ਕਰਦੇ ਹਾਂ। ਬਸ ਅਜੇ ਦੋ ਹਜ਼ਾਰ ਸਤਾਈ ਤਾਂ ਐਵੇਂ ਵੋਟਾਂ ਮੰਗੀ ਜਾਂਦੇ ਆ, ਦੋ ਹਜ਼ਾਰ ਸਤਾਈ ਬੜੀ ਦੂਰ ਹੈ ਅਜੇ, ਅਜੇ ਢਾਈ ਸਾਲ ਪਏ ਆ। ਢਾਈ ਸਾਲ ਦੇ ਵਿੱਚ ਅਸੀਂ ਬਹੁਤ ਕੁਝ ਕਰਕੇ ਜਾਣਾ ਆਪਣੇ ਪਿੰਡਾਂ ਦੇ ਵਾਸਤੇ, ਆਪਣੇ ਇਲਾਕੇ ਦੇ ਵਾਸਤੇ। ਸੋ ਅਜੇ ਵੋਟਾਂ ਨਹੀਂ ਤੁਹਾਡੇ ਕੋਲ ਮੰਗਣੀਆਂ, ਅਸੀਂ ਜਿਹੜੀਆਂ ਪਿਛਲੀਆਂ ਪਾਈਆਂ ਨੇ ਉਹਦਾ ਅਸੀਂ ਕਰਜ਼ਾ ਲਾਉਣਾ। ਅਸੀਂ ਤਾਂ ਜਿਹੜੇ ਤੁਸੀਂ ਸਾਨੂੰ ਤੇਰਾਂ ਸੌ ਸੱਤਰ ਵੋਟਾਂ ਪਿਛਲੀ ਵਾਰੀ ਮੈਨੂੰ ਪਾਈਆਂ ਸੀ, ਅਜੇ ਤਾਂ ਅਸੀਂ ਉਹਦਾ ਕਰਜ਼ਾ ਲਾ ਰਹੇ ਹਾਂ ਤੁਹਾਡਾ, ਔਰ ਉਹਦਾ ਕਰਜ਼ਾ ਤੁਹਾਡੇ ਕੰਮ ਕਰਕੇ ਲਾਵਾਂਗੇ। ਜਿਹੜੇ ਜਿਹੜੇ ਕੰਮ ਤੁਹਾਡੇ ਪੈਂਡਿੰਗ ਨੇ, ਜਿਹੜੇ ਰਹਿੰਦੇ ਕੰਮ ਨੇ, ਉਹ।
ਵੀਰਪਾਲ ਜੀ ਆਇਓ।